ਟੀਚਰਾਂ ਦੀ ਇੱਜ਼ਤ ਹੋਣੀ ਚਾਹੀਦੀ ਹੈ, ਟੀਚਰਾਂ ਦੀ ਇੱਜ਼ਤ ਹੋਣੀ ਚਾਹੀਦੀ ਹੈ। ਵੀਰੋ, ਅੱਜ Punjab ਦੀ ਜਿਹੜੀ ਵਿੱਦਿਆ ਹੈ, ਇਹਨੂੰ ਐਮਰਜੈਂਸੀ ਦੇ ਵਿੱਚ ਲੈ ਕੇ ਜਾਣਾ ਪੈਣਾ। Punjab ਦੇ ਵਿੱਚ ਜਿਹੜਾ ਸਟੂਡੈਂਟ ਤੇ ਟੀਚਰ ਦਾ ਰੇਸ਼ੋ ਹੈ, ਉਹ 20 20 ਬੱਚਿਆਂ ਤੋਂ ਵੱਧ ਉਸ ਕਲਾਸ ਹੋਣੇ ਨਹੀਂ ਚਾਹੀਦੇ। ਟੀਚਰਾਂ ਦੀ ਇੱਜ਼ਤ ਹੋਣੀ ਚਾਹੀਦੀ ਹੈ, ਟੀਚਰਾਂ ਦੀ ਇੱਜ਼ਤ ਹੋਣੀ ਚਾਹੀਦੀ ਹੈ। ਮੈਂ ਫੇਰ ਕਹਿੰਦਾ, ਟੀਚਰਾਂ ਦੀ ਇੱਜ਼ਤ ਹੋਣੀ ਚਾਹੀਦੀ ਹੈ। ਸਿਕੰਦਰ ਆਜ਼ਮ, ਜਿਹੜਾ ਸਭ ਤੋਂ ਵੱਡਾ ਬਾਦਸ਼ਾਹ ਹੋਇਆ ਦੁਨੀਆ ਦਾ, ਜਿਹਨੇ ਸਾਰੀ ਦੁਨੀਆ ਫਤਿਹ ਕੀਤੀ, ਸਿਕੰਦਰ ਆਜ਼ਮ ਕਹਿੰਦਾ ਹੁੰਦਾ ਸੀ, ਮੇਰੇ ਮਾਂ-ਬਾਪ ਮੈਨੂੰ ਅਸਮਾਨ ਤੋਂ ਧਰਤੀ ਤੱਕ ਲੈ ਕੇ ਆਏ, ਮੇਰੇ ਮਾਂ-ਬਾਪ ਲੈ ਕੇ ਆਏ, ਪਰ ਧਰਤੀ ਤੋਂ ਅਸਮਾਨ ਮੈਨੂੰ ਮੇਰੇ ਟੀਚਰ ਲੈ ਕੇ ਗਏ। ਇਸ ਕਰਕੇ ਵੀਰੋ, ਜਿਨ੍ਹਾਂ ਨੇ ਧਰਤੀ ਤੋਂ ਅਸਮਾਨ ਤੇ ਲੈ ਕੇ ਜਾਣਾ ਹੈ, ਉਹਨਾਂ ਦੀ ਕਦਰ ਹੋਣੀ ਚਾਹੀਦੀ ਹੈ। ਕਿ ਵੀਰੋ, ਜਿਨ੍ਹਾਂ ਨੇ ਧਰਤੀ ਤੋਂ ਅਸਮਾਨ ਤੇ ਲੈ ਕੇ ਜਾਣਾ ਹੈ, ਉਹਨਾਂ ਦੀ ਕਦਰ ਹੋਣੀ ਚਾਹੀਦੀ ਹੈ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।